Maruti 800 Bharat ਦੀ ਸਭ ਤੋਂ ਸਸਤੀ ਅਤੇ ਸਭ ਤੋਂ ਵੱਧ ਵਿਕਣ ਵਾਲੀ ਕਾਰ ਸੀ, ਪਰ ਇਹ ਕਿਵੇਂ ਮਸ਼ਹੂਰ ਹੋਈ ਤੇ ਮਾਰਕੀਟ ਦੇ ਵਿੱਚ 21 ਸਾਲ ਤੱਕ ਇਹ ਸਭ ਤੋਂ ਵੱਧ ਸੇਲ ਹੁੰਦੀ ਰਹੀ ਅਤੇ ਬਾਅਦ ਵਿੱਚ ਇਸ ਨੂੰ ਕਿਉਂ ਡਿਸਕੰਟੀਨਿਊ ਕੀਤਾ ਗਿਆ, ਇਹਦੇ ਬਾਰੇ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। 1983 ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਤਿੰਨ ਹੀ ਗੱਡੀਆਂ ਜ਼ਿਆਦਾ ਮਸ਼ਹੂਰ ਸਨ: ਹਿੰਦੁਸਤਾਨ ਮੋਟਰਸ ਦੀ ਐਂਬੈਸਡਰ, ਪ੍ਰੀਮੀਅਰ ਆਟੋਮੋਬਾਈਲਸ ਦੀ ਪਦਮਿਨੀ ਅਤੇ ਮਹਿੰਦਰਾ ਦੀ ਜੀਪ। ਪਰ ਪ੍ਰੋਬਲਮ ਇਹ ਸੀ ਕਿ ਇਹਨਾਂ ਨੂੰ ਸਿਰਫ ਅਮੀਰ ਲੋਕ ਹੀ ਖਰੀਦ ਸਕਦੇ ਸੀ, ਜਦ ਕਿ ਇਹ ਗੱਡੀਆਂ ਗਰੀਬ ਅਤੇ ਮਿਡਲ ਕਲਾਸ ਲੋਕਾਂ ਦੀ ਪਹੁੰਚ ਤੋਂ ਬਾਹਰ ਸਨ। ਪਰ ਉਸ ਸਮੇਂ ਦੀ ਸਰਕਾਰ ਭਾਰਤ ਦੇ ਵਿੱਚ ਇੱਕ ਅਜਿਹੀ ਕਾਰ ਲਿਆਉਣਾ ਚਾਹੁੰਦੀ ਸੀ ਜਿਸ ਨੂੰ ਗਰੀਬ ਅਤੇ ਮਿਡਲ ਕਲਾਸ ਲੋਕ ਆਸਾਨੀ ਨਾਲ ਖਰੀਦ ਸਕਣ। ਸਰਕਾਰ ਵੱਲੋਂ ਕਾਫੀ ਰਿਸਰਚ ਕਰਨ ਤੋਂ ਬਾਅਦ 1981 ਦੇ ਵਿੱਚ maruti ਉਦਯੋਗ ਲਿਮਟਿਡ ਦੀ ਸਥਾਪਨਾ ਕੀਤੀ ਗਈ। ਸਰਕਾਰ ਵੱਲੋਂ ਉਸ ਸਮੇਂ ਕਈ ਵਿਦੇਸ਼ੀ ਕੰਪਨੀਆਂ ਕੋਲ ਪਹੁੰਚ ਕੀਤੀ ਗਈ ਤਾਂ ਕਿ ਉਹ maruti ਦੇ ਨਾਲ ਕੋਲੈਬ ਕਰਕੇ ਇੱਕ ਸਸਤੀ ਅਤੇ ਰਿਲਾਇਬਲ ਕਾਰ ਬਣਾ ਸਕਣ। ਆਖਿਰਕਾਰ ਜਾਪਾਨ ਦੀ ਕੰਪਨੀ Suzuki ਵੱਲੋਂ ਕੰਟਰੈਕਟ ਸਾਈਨ ਕਰਕੇ ਇਹ ਪ੍ਰਪੋਜ਼ਲ ਐਕਸੈਪਟ ਕੀਤਾ ਗਿਆ। ਇਸ ਤੋਂ ਬਾਅਦ maruti ਉਦਯੋਗ ਲਿਮਟਿਡ ਨੂੰ maruti Suzuki ਦੇ ਵਿੱਚ ਕਨਵਰਟ ਕੀਤਾ ਗਿਆ ਤੇ ਬਸ ਫੇਰ ਕੀ ਸੀ, ਲਗਭਗ ਇੱਕ ਸਾਲ ਬਾਅਦ maruti 800 launch ਕੀਤੀ ਗਈ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਉਸ ਸਮੇਂ maruti 800 booking ਤੇ ਮਿਲਦੀ ਸੀ ਤੇ ਸਸਤੀ ਹੋਣ ਕਰਕੇ ਇਸ ਦੀ ਲਾਂਚ ਹੋਣ ਤੋਂ ਬਾਅਦ ਹੀ ਬਹੁਤ ਜ਼ਿਆਦਾ ਹਾਈਪ ਬਣ ਗਈ ਸੀ। ਹੁਣ ਕਿਉਂਕਿ ਇਸ ਦੀ ਕੀਮਤ ਸਿਰਫ 47,500 ਰੁਪਏ ਸੀ, ਲਗਭਗ 1.25 ਲੱਖ ਦੇ ਕਰੀਬ ਇਸ ਦੀ ਪਹਿਲੀ ਬੁਕਿੰਗ ਹੋ ਗਈ ਸੀ। ਪਰ ਹੁਣ ਇੱਕ ਪ੍ਰੋਬਲਮ ਹੋਰ ਸੀ ਕਿ ਪਹਿਲੀ ਕਾਰ ਕਿਸ ਨੂੰ ਦਿੱਤੀ ਜਾਵੇ, ਪਰ ਬਾਅਦ ਵਿੱਚ ਇੱਕ ਲੱਕੀ ਡਰਾ ਕੱਢ ਕੇ ਪਹਿਲੀ ਕਾਰ ਦਿੱਤੀ ਗਈ, ਜੋ ਕਿ ਦਿੱਲੀ ਦੇ ਸਰਦਾਰ ਹਰਪਾਲ ਸਿੰਘ ਜੀ ਨੂੰ ਦਿੱਤੀ ਗਈ। ਅਤੇ ਪਹਿਲੀ ਕਾਰ ਕਾਫੀ ਖਾਸ ਬਣ ਗਈ, ਕਿਉਂਕਿ ਇਸ ਕਾਰ ਦੀ ਚਾਬੀ ਉਸ ਸਮੇਂ ਦੀ ਪ੍ਰਾਈਮ ਮਿਨਿਸਟਰ ਸ਼੍ਰੀਮਤੀ ਇੰਦਰਾ ਗਾਂਧੀ ਜੀ ਵੱਲੋਂ ਹਰਪਾਲ ਸਿੰਘ ਜੀ ਨੂੰ ਸੌਂਪੀ ਗਈ ਸੀ। Maruti 800 ਦੀ ਫਸਟ ਜਨਰੇਸ਼ਨ SS80 Suzuki Fronte ਤੋਂ ਇੰਸਪਾਇਰ ਸੀ। ਬਾਅਦ ਵਿੱਚ ਸਮੇਂ-ਸਮੇਂ ਤੇ ਇਸ ਦੇ ਵਿੱਚ ਬਦਲਾਵ ਕੀਤੇ ਗਏ ਤੇ ਇਹ ਦਿਨੋਂ ਦਿਨ ਹਿੱਟ ਹੁੰਦੀ ਗਈ। ਵਧੀਆ ਮਾਈਲੇਜ, ਰਿਲਾਇਬਿਲਟੀ ਅਤੇ ਘੱਟ ਕੀਮਤ, ਇਹ ਤਿੰਨ ਮੇਨ ਰੀਜ਼ਨ ਸਨ ਜਿਸ ਕਾਰਨ ਦਿਨੋਂ ਦਿਨ ਇਸ ਦੀ ਸੇਲ ਵਧ ਰਹੀ ਸੀ। ਇੱਕ ਰੀਜ਼ਨ ਇਹ ਵੀ ਸੀ ਕਿ ਉਸ ਸਮੇਂ ਦੀਆਂ ਦੂਸਰੀਆਂ ਕਾਰਾਂ ਦੇ ਕੰਪੈਰੀਜ਼ਨ 'ਚ ਇਹ ਕਾਫੀ ਮਾਡਰਨ ਲੁੱਕਸ ਵਾਲੀ ਕਾਰ ਸੀ। ਨਵੀਂ ਕੰਪਨੀ ਹੋਣ ਕਰਕੇ maruti Suzuki ਨੂੰ ਇਸ ਦੀ ਡਿਮਾਂਡ ਪੂਰੀ ਕਰਨੀ ਕਾਫੀ ਔਖੀ ਸੀ, ਤਾਂ ਕਰਕੇ ਇੱਕ ਸਮੇਂ ਤੇ ਲੋਕਾਂ ਨੂੰ ਬੁਕਿੰਗ ਤੋਂ ਬਾਅਦ 3-3 ਸਾਲ ਵੀ ਵੇਟ ਕਰਨੀ ਪੈ ਜਾਂਦੀ ਸੀ। ਇਹਨਾਂ ਗੱਲਾਂ ਤੋਂ ਤੁਸੀਂ maruti 800 ਦੇ ਕਰੇਜ਼ ਬਾਰੇ ਅੰਦਾਜ਼ਾ ਲਾ ਸਕਦੇ ਹੋ। Maruti 800 ਦੀ ਡਿਮਾਂਡ ਨੂੰ ਦੇਖਦੇ ਹੋਏ ਕੰਪਨੀ ਨੇ ਦੋ ਹੋਰ ਗੱਡੀਆਂ maruti Omni van ਅਤੇ maruti Gypsy ਵੀ ਲਾਂਚ ਕੀਤੀਆਂ, ਪਰ ਉਹ ਦੋਨੋਂ ਰਲ ਕੇ ਵੀ maruti 800 ਦਾ ਰਿਕਾਰਡ ਨਹੀਂ ਤੋੜ ਸਕੀਆਂ। ਸੋ ਇਸ ਤਰ੍ਹਾਂ maruti 800 ਸੰਨ 1983 ਤੋਂ 2004 ਤੱਕ ਬੈਸਟ ਸੈਲਿੰਗ ਕਾਰ ਬਣੀ ਰਹੀ। ਪਰ 2004 ਵਿੱਚ ਜਦੋਂ ਕੰਪਨੀ ਨੇ maruti Alto 800 ਨੂੰ ਲਾਂਚ ਕੀਤਾ ਤਾਂ maruti 800 ਦਾ ਰਿਕਾਰਡ ਇਸ ਕਾਰ ਨੇ ਤੋੜ ਦਿੱਤਾ।
ਕਸਟਮਰਸ ਨੂੰ ਸਹੂਲਤ ਦੇਣ ਲਈ maruti Suzuki company ਨੇ Maruti driving school, Maruti insurance ਅਤੇ Maruti ਟਰੂ ਵੈਲਿਊ ਵਰਗੀਆਂ ਸਹੂਲਤਾਂ ਦਿੱਤੀਆਂ, ਜੋ ਕਿ ਕੰਪਨੀ ਲਈ ਬਹੁਤ ਲਾਭਦਾਇਕ ਸਾਬਤ ਹੋਈਆਂ। ਫਿਰ ਕੰਪਨੀ ਨੇ ਆਪਣੀਆਂ ਸਾਰੀਆਂ ਕਾਰਾਂ ਦੇ ਸਪੇਅਰ ਪਾਰਟਸ ਮਾਰਕੀਟ ਦੇ ਵਿੱਚ ਅਵੇਲੇਬਲ ਕਰਵਾਏ ਤਾਂ ਕਿ ਕਸਟਮਰ ਨੂੰ ਰਿਪੇਅਰ ਕਰਵਾਉਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਜਿਸ ਕਰਕੇ ਦੇਖਦੇ ਦੇਖਦੇ ਕੰਪਨੀ ਨੰਬਰ 1 ਬਣ ਗਈ। ਫਿਰ ਕੰਪਨੀ ਨੇ ਜਗ੍ਹਾ ਜਗ੍ਹਾ ਡਿਲੀਵਰੀ ਸਟੇਸ਼ਨ ਖੋਲ੍ਹੇ, ਜਿਸ ਨਾਲ ਕਸਟਮਰ ਨੂੰ ਹੋਰ ਜ਼ਿਆਦਾ ਸਹੂਲਤ ਮਿਲਣ ਲੱਗ ਗਈ। ਇਹਨਾਂ ਕਾਰਨਾਂ ਕਰਕੇ ਹੀ maruti 800 Bharat ਦੀ ਸਭ ਤੋਂ ਸਫਲ ਅਤੇ ਸਭ ਤੋਂ ਜ਼ਿਆਦਾ ਵਿਕਣ ਵਾਲੀ ਕਾਰ ਬਣ ਗਈ। ਭਾਰਤ ਤੋਂ ਇਲਾਵਾ ਕੁਝ ਬਾਹਰਲੇ ਮੁਲਕਾਂ ਦੇ ਵਿੱਚ ਵੀ maruti ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਹੁਣ ਗੱਲ ਕਰਦੇ ਹਾਂ ਉਸ ਦੌਰ ਦੀ ਜਦੋਂ maruti 800 ਦੀ ਸੇਲ ਘਟਣ ਲੱਗ ਗਈ ਤੇ ਹੌਲੀ-ਹੌਲੀ ਖਤਮ ਹੋ ਗਈ। 2004 ਤੋਂ ਬਾਅਦ maruti ਦੀ ਸੇਲ ਘਟਣ ਦਾ ਸਭ ਤੋਂ ਪਹਿਲਾ ਕਾਰਨ ਸੀ ਮਾਰਕੀਟ ਦੇ ਵਿੱਚ ਨਵੀਆਂ-ਨਵੀਆਂ ਕਾਰਾਂ ਆ ਰਹੀਆਂ ਸੀ, ਜਿਸ ਕਰਕੇ ਉਹਨਾਂ ਦੇ ਮੁਕਾਬਲੇ ਓਲਡ ਫੈਸ਼ਨਡ ਕਾਰ ਲੱਗਦੀ ਸੀ। ਦੂਸਰਾ ਕਾਰਨ ਇਹ ਸੀ ਕਿ ਇਹ ਕਾਰ ਸਰਕਾਰ ਦੁਆਰਾ ਲਾਗੂ ਕੀਤੇ ਨਵੇਂ ਐਮੀਸ਼ਨ ਨੋਰਮਸ 'ਤੇ ਖਰੀ ਨਹੀਂ ਉਤਰ ਰਹੀ ਸੀ, ਜਿਸ ਕਾਰਨ 2010 ਤੱਕ ਆਉਂਦੇ ਆਉਂਦੇ ਇਸ ਦੀ ਸੇਲ ਕਾਫੀ ਘੱਟ ਗਈ ਤੇ ਕੰਪਨੀ ਵੀ ਇਸ ਕਾਰ ਨੂੰ BS4 ਵਿੱਚ ਅਪਗ੍ਰੇਡ ਨਹੀਂ ਕਰਨਾ ਚਾਹੁੰਦੀ ਸੀ ਤੇ ਸਮਝ ਚੁੱਕੀ ਸੀ ਕਿ ਹੁਣ maruti 800 ਨੂੰ ਬੰਦ ਕਰਨ ਦਾ ਟਾਈਮ ਆ ਗਿਆ ਹੈ ਤੇ ਕੰਪਨੀ ਨੇ ਪ੍ਰੋਡਕਸ਼ਨ ਘੱਟ ਕਰ ਦਿੱਤੀ ਸੀ। ਅਸਲ ਵਿੱਚ ਭਾਰਤ ਦੇ 13 ਮੁੱਖ ਸ਼ਹਿਰਾਂ ਵਿੱਚ BS4 ਨੂੰ ਮੈਂਡੇਟਰੀ ਕਰ ਦਿੱਤਾ ਗਿਆ ਸੀ, ਜਿੱਥੇ maruti 800 ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ ਸੀ। ਹੌਲੀ-ਹੌਲੀ ਘੱਟ ਕਰਦੇ ਕਰਦੇ ਆਖਰਕਾਰ 2014 ਵਿੱਚ maruti ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਅੰਬੈਸਡਰ ਤੋਂ ਬਾਅਦ ਇਹ ਭਾਰਤ ਦੀ ਦੂਜੀ ਸਭ ਤੋਂ ਲੰਮੇ ਸਮੇਂ ਤੱਕ ਵਿਕਣ ਵਾਲੀ ਕਾਰ ਸੀ। ਕੰਪਨੀ ਨੇ 1983 ਤੋਂ 2014 ਤੱਕ maruti 800 ਦੀਆਂ ਕੁੱਲ 2.87 ਮਿਲੀਅਨ ਯੂਨਿਟਸ ਸੇਲ ਕੀਤੀਆਂ, ਜਿਨ੍ਹਾਂ ਵਿੱਚੋਂ 2.66 ਭਾਰਤ ਦੇ ਵਿੱਚ ਹੀ ਵੇਚੀਆਂ ਗਈਆਂ ਅਤੇ ਬਾਕੀ ਬਚੀਆਂ ਵਿਦੇਸ਼ਾਂ ਦੇ ਵਿੱਚ। ਹੁਣ ਭਾਵੇਂ ਹੀ ਇਹ ਕਾਰ ਭਾਰਤੀ ਮਾਰਕੀਟ ਅਤੇ ਸੜਕਾਂ ਤੋਂ ਲਗਭਗ ਗਾਇਬ ਹੋ ਚੁੱਕੀ ਹੈ, ਪਰ ਜੋ ਪਿਆਰ ਇਸ ਕਾਰ ਨੂੰ ਮਿਲਿਆ ਉਹ ਕਿਸੇ ਹੋਰ ਨੂੰ ਸ਼ਾਇਦ ਹੀ ਮਿਲਿਆ ਹੋਵੇ। ਤੁਹਾਨੂੰ ਇਹ ਕਾਰ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.